ਸਤਲੁਜ ਦਾ ਕਹਿਰ ਲਗਾਤਾਰ ਜਾਰੀ ਹੈ। ਤੁਹਾਨੂੰ ਹੁਣ ਜਿਹੜੀਆਂ ਤਸਵੀਰਾਂ ਅਸੀਂ ਸਾਂਝੀਆਂ ਕਰਨ ਜਾ ਰਹੇ ਹਾਂ, ਤੁਸੀਂ ਦੇਖੋ ਸਤਲੁਜ ਵਿੱਚ ਹੱਲੇ ਵੀ ਕਿੰਨੀ ਉਫਾਨ ਤੇ ਹੈ। ਬੇਸ਼ੱਕ ਜਿਹੜਾ ਪਾਣੀ ਹੈ ਉਹ 1,08,000 ਕਿਊਸਕ ਹੀ ਜੱਲਾ ਆ ਰਿਹਾ, ਪਰ ਪਾਣੀ ਦੀ ਰਫ਼ਤਾਰ ਇੰਨੀ ਕੁ ਜ਼ਿਆਦਾ ਹੈ। ਪਿੰਡ ਕੱਸੋਕੇ, ਜਿੱਥੇ ਕਿ BSF ਦੀ ਵਾਟਰ ਵਿੰਗ ਜਿਹੜੀ ਹੈ ਉਹ ਸੀਗੀ, ਉਹ ਸਾਰੀ ਦੀ ਸਾਰੀ ਜਿਹੜੀ ਹੈ ਉਹ ਪਾਣੀ ਵਿੱਚ ਡੁੱਬ ਚੁੱਕੀ ਹੈ। ਤਸਵੀਰਾਂ ਰਾਹੀਂ ਤੁਹਾਨੂੰ ਪਹਿਲੇ ਅਸੀਂ ਦਿਖਾ ਰਹੇ ਹਾਂ, ਇੱਥੇ ਇੱਕ BSF ਦੀ ਵਾਟਰ ਵਿੰਗ ਹੁੰਦੀ ਸੀਗੀ, ਜਿਹਦਾ ਕਿ ਕੰਮ ਹੈ ਕਿ ਇੱਥੋਂ ਜਿਹੜੀ ਹੈ ਉਹ ਦੂਜੇ ਕਾਲੂ ਵਾਲੇ ਨਾਲ ਸੰਪਰਕ ਕਰਨਾ, ਆਣਾ ਜਾਣਾ। ਔਰ ਤਸਵੀਰਾਂ ਰਾਹੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਵਾਟਰ ਵਿੰਗ ਜਿਹੜੀ ਹੈ, ਇਹਦੇ ਦੇ ਉੱਪਰ ਟਿਊਬਾਂ ਸੀ, ਇਹਦੇ ਉੱਪਰ ਹੀ ਜਿਹੜੀਆਂ ਉਹ ਆਉਣ ਜਾਣ ਜਿਹੜਾ ਉਹ ਕੀਤਾ ਜਾਂਦਾ ਸੀਗਾ, ਕਾਲੂ ਵਾਲੇ ਨਾਲ ਸੰਪਰਕ ਕੀਤਾ ਜਾਂਦਾ ਸੀ। ਪਰ ਆਹ ਜਿਹੜੀ ਹੁਣ ਜਗ੍ਹਾ ਤੁਹਾਨੂੰ ਤੁਸੀਂ ਦੇਖ ਰਹੇ ਹੋ, ਇਹ ਸਾਰੀ ਦੀ ਸਾਰੀ ਜਿਹੜੀ ਇੱਥੇ ਵਾਟਰ ਵਿੰਗ ਸੀ, ਉਹ ਪਾਣੀ ਦੇ ਵਿੱਚ ਡੁੱਬ ਚੁੱਕੀ ਹੈ। ਇੱਕ ਤਸਵੀਰ ਇਹ ਇਸ ਦੀ ਹੈ, ਇਹ ਇੱਕ ਬਾਥਰੂਮ ਇਹਨਾਂ ਨੇ ਆਪਣਾ ਬਣਾਇਆ ਹੋਇਆ ਸੀਗਾ, ਜਿਹੜਾ ਕਿ ਤੁਸੀਂ ਨਿਸ਼ਾਨ ਦੇ ਵਿੱਚੋਂ ਵੀ ਦੇਖ ਸਕਦੇ ਹੋ। ਇਹ ਵੀ ਸਾਰੇ ਦਾ ਸਾਰਾ ਜਿਹੜਾ ਹੈ, ਉਹ ਇਸ ਟਾਈਮ ਮਿੱਟੀ ਦੇ ਵਿੱਚ, ਪਾਣੀ ਦੇ ਵਿੱਚ ਆ ਚੁੱਕਾ ਹੈ, ਪੇੜ ਡਿੱਗੇ ਹੋਏ ਨੇ। ਔਰ ਨਾਲ ਦੀਆਂ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਪਾਣੀ ਦੀ ਰਫ਼ਤਾਰ, ਕਿੰਨੀ ਜ਼ਿਆਦਾ ਪਾਣੀ ਦੀ ਰਫ਼ਤਾਰ ਹੈ, ਔਰ ਤੁਸੀਂ ਇਹਦੇ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਅਗਰ ਇਹ ਲਗਾਤਾਰ ਇਸ ਤਰ੍ਹਾਂ ਹੀ ਖਾਰ ਪਾਉਂਦਾ ਗਿਆ ਤੇ ਜਿੰਨੀ ਜ਼ਮੀਨ ਹੋਰ ਜਾ ਚੁੱਕੀ ਹੈ, ਜਿੱਥੇ ਅਸੀਂ ਖੜ੍ਹੇ ਹਾਂ, ਸ਼ਾਇਦ ਇਹ ਵੀ ਕੁਝ ਕੁ ਘੰਟਿਆਂ ਦੇ ਅੰਦਰ ਪਾਣੀ ਦੇ ਵਿੱਚ ਹੋਏਗੀ। ਇਹ ਸਫੇਦਾ ਜਿਹੜਾ ਤੁਸੀਂ ਦੇਖ ਰਹੇ ਹੋ, ਪਹਿਲੇ ਜ਼ਮੀਨ ਦੇ ਵਿੱਚ, ਇਸੇ ਜ਼ਮੀਨ ਦੇ ਨਾਲ ਸੀ ਜਿੱਥੇ ਅਸੀਂ ਖੜ੍ਹੇ ਹਾਂ, ਜਿਹੜਾ ਅੱਜ ਇਸ ਟਾਈਮ ਜਿਹੜਾ ਉਹ ਪਾਣੀ ਦੇ ਅੰਦਰ ਹੈ। ਔਰ ਨਾਲ ਇੱਕ ਪਿੱਪਲ ਹੈ, ਉਹ ਵੀ ਪਿੱਪਲ ਵੀ ਜਿਹੜਾ ਉਹ ਪਾਣੀ ਦੇ ਅੰਦਰ ਹੈ, ਇਹ ਵੀ ਪਹਿਲੇ ਜ਼ਮੀਨ ਤੇ ਹੀ ਸੀਗਾ। ਇਹ ਤੁਸੀਂ ਜਿਹੜਾ ਏਰੀਆ ਦੇਖ ਰਹੇ ਹੋ, ਇਹ ਲਗਾਤਾਰ ਕਰੀਬ ਕਰੀਬ ਕਹਿੰਦੇ ਆ ਜੀ 200 ਮੀਟਰ ਤੋਂ ਉੱਪਰਲਾ ਏਰੀਆ ਸੀਗਾ, ਜਿਹੜਾ ਪਾਣੀ ਨੇ ਆਪਣੇ ਢਾਹ ਲਾ ਲਾ ਕੇ, ਖੋਰ ਕੇ ਆਪਣੇ ਨਾਲ ਲੈ ਗਿਆ। ਔਰ ਆਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਰਾਹੀਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਦੇ ਹੋਏ ਆ ਕਿ ਇਸ ਤਰ੍ਹਾਂ ਹੀ ਹੌਲੀ ਹੌਲੀ ਪਾਣੀ ਜਿਹੜਾ ਹੈ ਉਹ ਮਿੱਟੀ ਨੂੰ ਆਪਣੇ ਨਾਲ ਜਿਹੜਾ ਉਹ ਲੈ ਕੇ ਜਾ ਰਿਹਾ ਹੈ। ਕਾਫੀ ਦੂਰ ਤੀਕਰ ਅਗਰ ਆਪਾਂ ਗੱਲ ਕਰੀਏ ਤੇ ਸਾਹਮਣੇ ਇੱਕ BSF ਦੀ ਪੋਸਟ ਹੈ, ਉੱਥੇ ਫੈਂਸਿੰਗ ਹੈ, ਜਿਹੜਾ ਕਿ BSF ਇੱਥੋਂ ਆਉਣ ਜਾਣ ਕਰਦੀ ਸੀਗੀ, ਉਹਦੀ ਰਖਵਾਲੀ ਕਰਦੀ ਸੀਗੀ। ਇਹੀ ਵਾਟਰ ਵਿੰਗ ਹੈ ਜਿਹੜੀ ਕਿ ਇੱਥੋਂ ਹੁਣ ਅੱਜ ਜਿਹੜੀ ਪਾਣੀ 'ਚ ਡੁੱਬ ਚੁੱਕੀ ਹੈ। ਔਰ ਤੁਸੀਂ ਦੇਖੋ, ਸਾਰੇ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਇਹ ਜਿਹੜਾ ਤੁਸੀਂ ਇੱਕ ਵਾਈਟ ਕਲਰ ਦਾ ਤੁਸੀਂ ਦੇਖ ਰਹੇ ਹੋ, ਇਹ ਪਹਿਲੇ ਦਰਿਆ ਸੀਗਾ ਔਰ ਬਾਕੀ ਸਾਰੀ ਜ਼ਮੀਨ ਸੀ ਔਰ ਸਾਰੀ ਜ਼ਮੀਨ ਪਾਣੀ ਨੇ ਜਿਹੜੀ ਹੈ ਉਹ ਆਪਣੇ ਵਿੱਚ ਲੈ ਲਈ ਹੈ। ਇੱਥੇ ਗੱਲਬਾਤ ਕਰਦੇ ਆ, ਉਹ ਮਾਲਕ ਵੀ ਮੌਜੂਦ ਨੇ ਇੱਥੇ, ਜਿਨ੍ਹਾਂ ਦੀ ਜ਼ਮੀਨ ਹੈ, ਉਹਨਾਂ ਕੋਲ ਹੀ ਪੁੱਛ ਲੈਂਦੇ ਆ ਵੀ ਕਿ ਹਾਲਾਤ ਜਿਹੜੇ ਨੇ ਉਹ ਕੀ ਬਣੇ ਆ। ਕੀ ਨਾਮ ਹੈ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਾਬਾ ਸੁਖਦੇਵ ਸਿੰਘ, ਮੇਰੀ ਰਿਹਾਇਸ਼ ਪਿੰਡ ਕਿਲਚਿਆਂ 'ਚ ਤੇ ਜ਼ਮੀਨ ਮੇਰੀ ਉਹ ਨਿਹਾਲੇ ਵਾਲੇ ਵਿੱਚ ਹੀ ਹੈ। ਜਿਹੜੀ ਇਸ ਟਾਈਮ ਜੋ ਜ਼ਮੀਨ ਹੈ ਮੇਰੀ, 2 ਕਿੱਲੇ ਦਰਿਆ ਲੈ ਗਿਆ। ਲੈ ਤਾਂ ਜ਼ਮੀਨ ਕਾਫੀ ਗਿਆ ਹੈ, ਪਰ ਮੇਰੀ ਵੀ 2 ਕਿੱਲੇ ਜ਼ਮੀਨ ਸੀ ਜਿਹੜੀ ਅੱਜ ਦਰਿਆ ਦੇ ਵਿੱਚ ਡਿੱਗ ਪਈ। ਪਹਿਲਾਂ 2023 ਦੇ ਵਿੱਚ ਡਿੱਗੀ। ਮੈਂ ਹੌਲੀ ਹੌਲੀ ਕਿਤੋਂ ਕੋਈ ਠੱਗ ਠਗਾ ਕੇ ਤੇ ਕੋਈ ਆਪਣਾ ਜੋੜ ਜਮ੍ਹਾਂ ਕਰਕੇ ਇੱਕ ਮੈਂ ਟਰਾਲੀ ਟਰੂਲੀ ਵੇਚ ਕੇ ਮੈਂ ਉਹਦੇ 'ਚ 4 ਲੱਖ ਦੀ ਮਿੱਟੀ ਪਾਈ।
ਜਿਹੜੀ ਹੈ ਕਿ 2025 ਦੇ ਵਿੱਚ ਆਣ ਕੇ ਉੱਥੇ ਫੇਰ ਉਹਨੇ ਟੋਇਆ ਮਾਰ ਦਿੱਤਾ। ਅੱਜ ਵੀ ਹਾਲਾਤ ਬਹੁਤ ਮਾੜਾ ਹੈ। ਜਿਹੜੀ ਨਦੀ ਹੁਣ ਉਹ ਦਰਿਆ ਇਹ ਪੂਰਾ ਜ਼ੋਰ ਨਾਲ ਚੱਲਦਾ ਹੈ। ਇਹ ਸਾਡੇ ਅੱਖੀਂ ਵੇਂਹਦਿਆਂ ਵੇਂਹਦਿਆਂ ਅੱਜ ਸਵੇਰ ਦੀ 2-2.5 ਕਨਾਲਾਂ ਜ਼ਮੀਨ ਜਿਹੜੀ ਹੈ, ਉਹ ਘੰਟੇ ਡੇਢ ਦੇ ਅੰਦਰ ਅੰਦਰ ਲੈ ਗਿਆ। ਹੁਣ ਇਹਦੋਂ ਅੱਗੇ ਜਿਹੜੀ ਜ਼ਮੀਨ ਹੈ, ਉਹ ਥੋੜ੍ਹੀ ਜਿਹੀ ਇਹਦੇ ਤੋਂ ਨੀਵੀਂ। ਜਦੋਂ ਹੋਰ 1 ਕਨਾਲ 2 ਕਨਾਲ ਥਾਂ ਡੇਗ ਲਿਆ, ਉਦੋਂ ਅੱਗੇ ਸਿੱਧਾ ਨਿਹਾਲੇ ਵਾਲੇ ਨੂੰ ਖਤਰਾ ਪੈ ਜਾਣਾ। ਉਹ ਸਿੱਧਾ ਦਰਿਆ ਨਿਹਾਲੇ ਨੂੰ ਜਾਏਗਾ। ਸਾਨੂੰ ਇਹ ਆ ਉਹ ਪਾਸਾ ਨੀਵਾਂ ਬਹੁਤ, ਜਿਹੜਾ ਨਿਹਾਲੇ ਵਾਲੇ ਨੂੰ ਅੱਗੇ ਲੰਘਣ ਵਾਲਾ ਨਾ, ਜਿਹੜਾ ਸਿਰਫ ਕਈ ਥਾਵਾਂ ਤੋਂ ਤਾਂ ਦੋ ਤਿੰਨ ਕਰਮਾਂ ਥਾਂ ਰਹਿ ਗਿਆ।
ਉਹ ਪਾਸਾ ਨੀਵਾਂ।
ਜੇ ਉਹ ਡਿੱਗ ਪਿਆ ਤੇ ਸਿੱਧਾ ਨਿਹਾਲੇ ਵਾਲੇ ਨੂੰ ਖਤਰਾ ਹੋ ਜਾਏਗਾ, ਸਿੱਧਾ ਨਿਹਾਲੇ ਵਾਲੇ ਨੂੰ ਦਰਿਆ ਚਲਾ ਜਾਏਗਾ। ਫਿਰ ਜਿੰਨੀ ਲੋਕਾਂ ਦੀ ਇੱਧਰ ਜ਼ਮੀਨ ਹੈ, ਉਹ ਸਾਰੀ ਦਰਿਆ ਦੀ ਮਾਰ ਥੱਲੇ ਆ ਜਾਏਗੀ, ਉੱਥੇ ਸਾਰਾ ਦਰਿਆ ਬਣ ਸਕਦਾ ਹੈ। ਅਸੀਂ ਤਾਂ ਇਹ ਮੰਗ ਕਰਨੇ ਆਂ ਵੀ ਇੱਕ ਤੇ ਇੱਥੇ ਕੋਈ ਨੋਚਾ ਬੱਝ ਜਾਣ ਜਾਂ ਗੱਟਿਆਂ ਗੁੱਟਿਆਂ ਦਾ ਲਿਆ ਕੇ ਜਿਹੜਾ ਪ੍ਰਬੰਧ ਕੀਤਾ ਜਾਵੇ ਤੇ ਸਾਡੀ ਕੋਈ ਸਹਾਇਤਾ ਕੀਤੀ ਜਾਵੇ। ਅੱਗੇ ਅਸੀਂ ਤਾਂ ਕੋਈ ਸਾਡੇ ਪੱਲੇ ਕੁਝ ਨਹੀਂ ਹੈਗਾ। ਜੇ ਪਿੱਛੇ ਫਸਲ ਵੀ ਹੈਗਾ ਸੀ, ਉਹ ਵੀ ਸਾਰਾ ਮਰ ਚੁੱਕਿਆ। ਬੰਨ ਤੋਂ ਉਰੋਂ ਕਸੇ ਦਾ ਕੋਈ ਫਸਲ ਨਹੀਂ ਰਹਿ ਗਿਆ। ਬਹੁਤ ਸਾਡੀ ਹਰ ਵਾਰੀ ਦੀ ਵਾਰੀ ਇੰਨਾ ਨੁਕਸਾਨ ਹੁੰਦਾ ਹੈ, ਅਸੀਂ ਤਾਂ ਪਤਾ ਨਹੀਂ ਕਿਹੜੇ ਹਿਸਾਬ ਨਾਲ ਜੀਨੇ ਆਂ, ਕੋਈ ਸਾਡਾ ਹਿਸਾਬ ਨਹੀਂ ਹੈਗਾ।
ਜਿਵੇਂ ਕਿ ਪੱਕਾ ਕੋਈ ਹੱਲ ਨਹੀਂ ਹੈਗਾ।
ਕੋਈ ਪੱਕਾ ਹੱਲ ਨਹੀਂ ਹੈਗਾ ਕੋਈ। ਇੱਧਰ ਸਰਕਾਰਾਂ ਵੀ ਜਿਹੜੀਆਂ ਨੇ, ਉਹ ਕੋਈ ਧਿਆਨ ਨਹੀਂ ਦਿੰਦੀਆਂ। ਜੇ ਸਰਕਾਰਾਂ ਧਿਆਨ ਦਿੰਦੀਆਂ, ਇੱਥੇ ਪੂਰੀਆਂ ਨੋਚਾਂ ਨਾਚਾਂ ਬੱਝ ਜਾਂਦੀਆਂ, ਕੋਈ ਪ੍ਰਬੰਧ ਹੁੰਦਾ ਤੇ ਅੱਜ ਇਹ ਦਰਿਆ ਜਿਹੜਾ ਹੈਗਾ ਨਹੀਂ ਸੀ ਲੰਘਣਾ, ਇੰਨੀ ਜ਼ਮੀਨ ਨਹੀਂ ਸੀ ਡਿੱਗਣੀ। ਹੁਣ ਅਸੀਂ ਇਹ ਆਹਨੇ ਆਂ ਵੀ ਸਾਡੀ ਕੋਈ ਨਾ ਕੋਈ ਸਹਾਇਤਾ ਜ਼ਰੂਰ ਕਰੋ। ਅਸੀਂ ਅੱਗੇ ਬਹੁਤ ਮਾੜੇ ਆਂ ਤੇ ਸਾਡੀ ਹੁਣ ਜ਼ਮੀਨ ਜਿਹੜੀ ਹੈ ਦੋ ਵਾਰੀ ਦਰਿਆ ਦੇ ਵਿੱਚ ਅਸੀਂ ਮਾੜੀ ਮੋਟੀ ਖੜੀ ਕੀਤੀ, ਉਹ ਫਿਰ ਡਿੱਗ ਪਈ। ਹੁਣ ਸਾਡੀ ਮਿਹਨਤ ਲਹਿ ਚੁੱਕੀ ਹੈ ਵੀ ਖਰੇ ਅੱਗੇ ਹੁਣ ਬਣਨੀ ਹੈ ਜਾਂ ਨਹੀਂ ਬਣਨੀ।
ਹਾਂ, ਬਿਲਕੁਲ ਜੀ। ਦੇਖੋ ਕਿੰਨਾ ਦੁੱਖ ਲੱਗਦਾ ਜਦੋਂ ਇੱਕ ਚੀਜ਼ ਆਪਣੀ ਖੁੰਝ ਜਾਵੇ। ਇੱਕ ਫਸਲ ਬਰਬਾਦ ਹੋਣਾ ਇੱਕ ਅਲੱਗ ਗੱਲ ਹੁੰਦੀ ਹੈ। ਇਹ ਕਮ ਸੇ ਕਮ ਜ਼ਮੀਨ ਹੁੰਦੀ, ਉਹਨੂੰ ਆਸ ਹੁੰਦੀ ਕਿ ਮੈਂ ਝੋਨੇ ਦੀ ਅੱਗੇ ਅਗਾਂਹ ਕਣਕ ਬੀਜ ਲੂੰਗਾ ਜੇ ਝੋਨਾ ਮੇਰਾ ਨਹੀਂ ਹੋਇਆ ਤਾਂ। ਪਰ ਜੇ ਜ਼ਮੀਨ ਹੀ ਪਾਣੀ ਵਿੱਚ ਚਲੀ ਜਾਏਗੀ ਤੇ ਫਿਰ ਦੁਬਾਰਾ ਤੋਂ ਉਹੀ ਸ਼ੁਰੂਆਤ ਹੋਏਗੀ, ਮਿੱਟੀ ਪਾਣੀ ਪਏਗੀ, ਫਿਰ ਉਹਦੇ ਤੇ ਫਸਲ ਲਗਾਣੀ ਪਏਗੀ। ਪਤਾ ਨਹੀਂ ਅੱਗੋਂ ਇਹ ਇੰਨਾ ਕਰਜ਼ਾ ਭਾਰ ਝੱਲ ਸਕਦਾ ਇਨਸਾਨ ਕਿ ਨਹੀਂ ਝੱਲ ਸਕਦਾ। ਸਾਡੇ ਨਾਲ ਇੰਟਰਨੈਸ਼ਨਲ ਪੰਥਕ ਦਲ ਦੇ ਮੈਂਬਰ ਸਾਹਿਬਾਨ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਨਾਮ ਹੈ ਸਰ?
ਦਾਸ ਦਾ ਨਾਮ ਪਿੱਪਲ ਸਿੰਘ। ਮੈਂ ਇੱਥੇ ਫਿਰੋਜ਼ਪੁਰ ਦਾ ਇੰਟਰਨੈਸ਼ਨਲ ਪੰਥਕ ਦਲ ਦਾ ਜ਼ਿਲ੍ਹਾ ਪ੍ਰਧਾਨ ਹਾਂ। ਤੇ ਸਾਨੂੰ ਕੱਲ੍ਹ ਤੋਂ ਹੀ ਪਤਾ ਲੱਗਾ, ਰਾਤ ਹੀ ਸਿੰਘ ਸਾਹਿਬ ਨੇ ਮੈਸੇਜ ਰਾਹੀਂ ਪਤਾ ਲੱਗਾ ਵੀ ਇੱਥੇ ਢਾਹ ਲੱਗ ਰਹੀ ਜਿੱਥੇ ਤੁਹਾਡਾ ਕੈਂਪ ਲੱਗਾ। ਤੇ ਅੱਜ ਸਾਡੇ ਕੋਈ ਹੋਰ ਜਿਵੇਂ ਹੋਰ ਪਾਸੇ ਸੀ, ਪਰ ਉਹਨਾਂ ਨੇ ਸਾਰੇ ਬੰਦ ਕਰਕੇ ਉਹ ਕਹਿੰਦੇ ਵੀ ਤੁਸੀਂ ਪਹਿਲਾਂ ਉੱਥੇ ਜਾਓ, ਕਿਉਂਕਿ ਸਿੰਘ ਸਾਹਿਬ ਜਿਹੜੇ ਆ ਜਸਵੀਰ ਸਿੰਘ ਰੋਡੇ, ਸੰਤ ਭਿੰਡਰਾਂ ਵਾਲਿਆਂ ਦੇ ਭਤੀਜੇ ਆ, ਉਹ ਸਰਪ੍ਰਸਤ ਆ ਇਸ ਪੰਥਕ ਜਥੇਬੰਦੀ ਦੇ, ਸਾਬਕਾ ਜਥੇਦਾਰ ਵੀ ਅਕਾਲ ਤਖਤ ਸਾਹਿਬ ਦੇ। ਉਹਨਾਂ ਨੇ ਸਾਰੀ ਜ਼ਿੰਮੇਵਾਰੀ ਨਾਲ ਸਾਰੀ ਜਿਹੜੀ ਸਾਡੀ ਟੀਮ ਆ, ਉਹਨੂੰ ਇੱਥੇ ਭੇਜਿਆ। ਜਿਸ ਤਰ੍ਹਾਂ ਦੀ ਵੀ ਸੁਵਿਧਾ ਚਾਹੀਦੀ, ਉਹਦੇ ਵਾਸਤੇ ਅਸੀਂ ਪ੍ਰਬੰਧ ਕਰਨ ਵਾਸਤੇ ਆਏ ਹਾਂ। ਚਲੋ, ਕਰਨਾ ਤਾਂ ਮਾਲਕ ਨੇ ਹੀ ਆ, ਬਾਕੀ ਇਹ ਕਹਿਰ ਬਹੁਤ ਵੱਡਾ ਜਿਹੜਾ ਸਤਲੁਜ ਦਾ।
ਇੱਕ ਗੱਲ ਪੁੱਛਣਾ ਚਾਹੁੰਦੇ ਆ ਕਿ ਜਿਵੇਂ ਹਬੀਬ ਕੇ ਬੰਨ੍ਹ ਸੀਗਾ, ਪਛਾੜੀਆਂ ਦਾ ਬੰਨ੍ਹ ਸੀਗਾ, ਕਿ ਇੱਧਰ ਧਿਆਨ ਨਹੀਂ ਗਿਆ ਵੀ ਇੱਧਰ ਵੀ ਕੋਈ ਐਵੇਂ ਦੀ ਢਾਹ ਲੱਗ ਸਕਦੀ ਹੈ ਜਾਂ ਇਸ ਤਰ੍ਹਾਂ ਦਾ ਨੁਕਸਾਨ ਹੋ ਸਕਦਾ?
ਚਲੋ, ਇਸ ਤਰ੍ਹਾਂ ਸੀ ਵੀ ਉਹ ਪਹਿਲਾ ਚਾਂਸ ਸੀ ਤੇ ਹਬੀਬ ਕੇ ਜਿਹੜਾ ਐਸ ਦੇ ਹਾਲਾਤਾਂ ਦੇ ਹਿਸਾਬ ਨਾਲ ਉਹ ਕੁਝ ਵੀ ਨਹੀਂ ਸੀ, ਬਹੁਤ ਛੋਟਾ ਜਿਹਾ ਸੀ, ਪਰ ਉੱਥੇ ਇੰਨਾ ਕੁ ਹਜੂਮ ਇਕੱਠਾ ਹੋਇਆ ਕਿ ਉਹ ਕਈ ਪੁਸ਼ਤਾਂ ਤੱਕ ਮੇਰੇ ਖਿਆਲ ਵੀ ਉਹ ਬੰਨ੍ਹ ਜਿਹੜਾ ਪੱਕਾ ਹੋ ਗਿਆ ਵੀ ਉਹ ਟੁੱਟੇਗਾ ਨਹੀਂ ਹੁਣ। ਪਰ ਜੇ ਅੱਜ ایتھے وی جے میں تاں ਫਿਰੋਜ਼ਪੁਰ والے جیہڑے ضلعے دے اس علاقے ਦੇ ਲੋਕ ਹਨ، ਕਿਉਂکہ اوہناں نوں آؤنا وی نزدیک نیڑے سوکھا تے پربندھ وی چھیتی کر سکدے۔ تے جنے ਫਿਰੋਜ਼ਪੁਰ والے ਮੇਰੇ ਵੀਰ سندے آ، میں اوہناں نوں بینتی کردا وی اوہ
دیکھو، اپنے ضلع پردھان صاحب دیاں اکھاں چ پانی آ گیا، گل کردے کردے بھاوک ہو گئے نیں گل کردے کردے، کیونکہ حالات ایسے بن گئے نیں۔ حبیب کے توں زیادہ ایہہ ویر، ایہہ بھائی صاحب ساڈے جیہڑے نیں، ایہناں دی زمین جیہڑی ہے چلی گئی ہے، اکھاں چ ہنجو نیں۔ کی کرے گا وچارا کسان وی اگر جے زمین ہی نہیں رہے گی تے کی کرے گا، کی بیجے گا، بوجھ وی ایہہ تے کی اوہدے توں وڈھے گا، فصل کٹے گا؟ کچھ کہنا بہت مشکل ہے ساڈے بھائی صاحب۔ کوئی نہیں ویر جی، حوصلہ رکھو۔
کی ہونا، ایہناں ویراں دا دکھ سن کے ہی آپ نوں آؤندا وی ساڈے بھرا نیں۔
میں اوہی گل کردا پیا کہ تسیں بھاوک ہو گئے صرف گل کردے کردے وی ایہناں ویراں دا دکھ ایڈا وڈا ہے۔
اپیل ایہی آ وی گٹے بھر کے تے ایتھے جلدی توں جلدی لیاؤ تے گھٹ وزن چ لیاؤ، وڈے ٹرالے نہیں، چھوٹیاں ٹرالیاں چ جنے وی آ سکدے اوہ لیاؤ۔ ایتھے پربندھ کریے آپاں، ایتھے نوچاں بنھ دئیے تے جیہڑے ویراں دی فصل رڑھ گئی آ وچ زمین، اوہ تے رڑھ گئی، پر جیہڑی اجے رڑھن والی آ تے نال جیہڑا پنڈ آ نہالے والا، اوہ پنڈ بچ جائے۔ اوہناں دے وچاریاں دے گھر ڈھہہ گئے تے اوہ بناؤن بہت اوکھے ہو جانے۔
ایہہ ایتھوں تاں کافی نیواں ہے نہالے والا جیہڑا۔
نال ہی آ جی، ایدھروں گھم کے دریا فیر دوجے پاسے نال لگ گیا۔ اوہ ویکھو نا، بالکل نال ہی لگیا کھڑا پانی۔ تے جے آہ نکر جیہی ڈھہہ جاندی تے نہالے والا پنڈ سمجھ لو وی چلے جانا دریا دے وچ۔
دریا چ۔
ہاں۔
بالکل جی، ایہہ سن ضلع ਪ੍ਰਧਾਨ ਸਾਡੇ ਨਾਲ جیہڑا ਇੰਟਰਨੈਸ਼ਨਲ ਪੰਥਕ ਦਲ ਦੇ، ایہناں دی وی پورا سہیوگ ہے، ایہناں دے وی لوک ایتھے آئے ہوئے آ، کم کر رہے آ۔ تے گل بات کردے آں ویر نال۔ کی نام ہے ویرے؟ جگجیت جی، کیویں دیکھ رہے ہو حالات ایتھوں دے؟ زیادہ ماڑے لگ رہے آ۔ گل آپاں کلے حبیب والے دی کردے سی، چلو بھراواں دے سہیوگ نال بنھیا گیا، پچھاڑیاں وی بچا لتا گیا، ایہہ کیوں نہیں نظر آئی ایہہ چیز ایہہ والی؟
ایہہ تھوڑا جیہا اوہ لوکاں دا دھیان اک پاسے زیادہ ہو گیا سی تے ایدھر دا تھوڑا جیہا، مطلب پہلاں ایہہ سارا پانی دے ہیٹھ ہی سی، مار ہیٹھ سی سارا ایہہ ایریا۔ جدوں ایہہ پانی اتریا ہے تے ہن دریا پہلاں اودھر وگدا سی، تے ہن دریا نے اودھروں آپدا ایدھرلے پاسے نوں زمیناں نوں کھوردا آؤندا ہے۔ تے ایتھے صرف آہ کنال 2 کنال دے متھا رہ گیا جیہڑا اچا ہے۔ اس توں اگانہہ صرف اگلے پنڈ چ ہی جانا ہے، جو وی پانی جانا ہے۔ تے ایہہ تاں ساریاں نوں ایہو ہی بینتی ہے جی، جنے وی ایتھے ویر سجن فیروزپور دے نیڑے تیڑے نیں، ٹرالیاں دے وچ، گٹیاں دے وچ مٹی لے کے آؤ تے اوہ لے کے آؤ تھوڑی، مطلب کہ ہولی ماترا ہے۔ راہ وی خراب ہے، رستہ خراب ہے، جیہڑے مطلب کسے نوں کوئی ٹریکٹر کھبن دے
وی زیادہ نہ لدی جاوے، ٹرالیاں چ لئی جا۔
وی زیادہ نہ لدی جاوے تے سارے ہولی ہولی جنے وی لوک اس نوں ویکھ سکدے نیں، اگانہہ شیئر کرن تے جنے لوک زیادہ آ سکدے نیں پہنچن تے ایتھے آن کے کساناں دی زمیناں نوں بچایا جا سکے۔
کہندے ویر جی، جیہڑا ایہہ رات 24 گھنٹے دے اندر اندر ਜਿਹੜੀ ਬਹੁਤ ਜ਼ਿਆਦਾ ਜ਼ਮੀਨ ਜਿਹੜੀ ਆ ਵਾਲੀ ਦਰਿਆ ਆਪਣੇ ਅੰਦਰ ਲੈ ਗਿਆ?
ਆਹ ਵੇਂਹਦੇ ਵੇਂਹਦੇ ਘੰਟਿਆਂ ਦੇ ਵਿੱਚ ਹੀ ਆਹ ਕਨਾਲ ਦਾ ਮੱਥਾ ਤੇ ਲੈ ਗਿਆ ਜੀ।
ਇਹ ਕੁਝ ਘੰਟਿਆਂ 'ਚ?
ਕੁਝ ਘੰਟਿਆਂ ਦੇ ਵਿੱਚ ਹੀ। ਤੇ ਆਹ ਹੁਣ ਤੁਸੀਂ ਆਪਾਂ ਇੱਥੇ 10 ਮਿੰਟ ਹੋ ਗਏ ਖੜ੍ਹਿਆਂ ਨੂੰ, ਉਹ ਸਾਹਮਣੇ ਮਣਾਂ ਡਿੱਗੀ ਜਾਂਦੀਆਂ ਪਈਆਂ ਨੇ ਉਸ ਸਾਈਡ, ਦੂਸਰੀ ਸਾਈਡ ਆ, ਇਸ ਦੇ ਬੈਕ ਸਾਈਡ। ਤੇ ਇਹ ਆਪੇ ਹਿਸਾਬ ਲਾ ਲਓ ਇਹ ਰਫ਼ਤਾਰ ਕਿੰਨੀ ਤੇ ਕਿੰਨਾ ਵੱਢਦਾ ਹੁਣ। ਪਰ ਉਹ ਆਈ ਹੈ ਪੋਕਲੈਨ ਤੇ ਉਹ ਟਾਹਲੀਆਂ ਜੋ ਐਡੇ ਰੁੱਖ ਖੜ੍ਹੇ ਨੇ, ਹੁਣ ਉਹ ਵੱਢ ਕੇ ਵਿੱਚ ਸੱਟਣ ਲੱਗੇ ਨੇ। ਤੇ ਜਿਹਦੇ ਨਾਲ ਉਹਨੂੰ ਮਤਲਬ ਕਿ ਪਾਣੀ ਨੂੰ ਥੋੜ੍ਹਾ ਜਿਹਾ ਮਿੱਟੀ ਤੋਂ ਦੂਰ ਕੀਤਾ ਜਾਵੇ।
ਬਿਲਕੁਲ ਜੀ, ਜਿੱਦਾਂ ਕਿ ਵੀਰ ਹੋਣਾਂ ਨੇ, ਬਾਈ ਜੀ ਹੋਣਾਂ ਨੇ ਕਿਹਾ ਕਿ ਵੱਧ ਤੋਂ ਵੱਧ ਟਰਾਲੀਆਂ ਲੈ ਕੇ ਇੱਥੇ ਪਹੁੰਚੋ, ਗੱਟੇ ਭਰ ਕੇ ਪਹੁੰਚੋ, ਮਿੱਟੀ ਲੈ ਕੇ ਪਹੁੰਚੋ, ਔਰ ਤਾਂ ਕਿ ਇਸ ਬੰਨ੍ਹ ਨੂੰ ਵੀ ਆਪਾਂ ਜਿਹੜਾ ਬਚਾ ਲਿੱਤਾ ਜਾਵੇ। ਨਾਲ ਬਹੁਤ ਨੀਵਾਂ ਪਾਸਾ ਪਿੰਡ ਨਿਹਾਲੇ ਦਾ, ਇਹ ਪਿੰਡ ਨਹੀਂ ਰਹਿਣਾ, ਸਾਰਾ ਦਰਿਆ ਨੇ ਆਪਣੇ ਅੰਦਰ ਲੈ ਲੈਣਾ। ਤੇ ਲੋਕ ਕਰਨ ਕੀ? ਜਿਵੇਂ ਵੀਰਾਂ ਨੇ ਹਬੀਬ ਕੇ ਬੰਨ੍ਹ ਬਚਾਇਆ, ਪਛਾੜੀਆਂ ਦਾ ਬੰਨ੍ਹ ਬਚਾਇਆ, ਉਦਾਂ ਹੀ ਗੁਜ਼ਾਰਿਸ਼ ਹੈ ਕਿ ਕੱਸੋਕੇ ਜਿਹੜੀ ਚੌਂਕੀ ਹੈ, ਉੱਥੇ ਤੁਸੀਂ ਆਓ ਤੇ ਇੱਥੇ ਜਿਹੜਾ ਉਹ ਆਪਣੀ ਸੇਵਾ ਜਿਹੜੀ ਹੈ ਕਰੋ। ਸਾਡੇ ਚੈਨਲ ਮਾਧਿਅਮ ਰਾਹੀਂ ਵੀ ਪ੍ਰਸ਼ਾਸਨ ਨੂੰ ਔਰ ਲੋਕਾਂ ਨੂੰ ਅਪੀਲ ਹੈ ਕਿ ਵੱਧ ਤੋਂ ਵੱਧ ਜਿਹੜਾ ਇੱਥੇ ਪਹੁੰਚੋ। ਟਰਾਲੀਆਂ ਜਿਹੜੀਆਂ ਨੇ ਉਹ ਬਾਹਲੀਆਂ ਭਰ ਕੇ ਨਾ ਲਿਆਇਆ ਜੇ, ਓਨੀ ਕੁ ਲਿਆਇਆ ਜੇ ਕੋਈ ਸੜਕ ਥੋੜ੍ਹੀ ਜਿਹੀ ਖਰਾਬ ਹੈ ਜਿਹੜੀ ਕਿ ਭਾਰ ਝੱਲ ਸਕੇ। ਤੇ ਵੀਰ ਮੇਰਾ ਹੱਥ ਜੋੜ ਕੇ ਅਸੀਂ ਵੀ ਬੇਨਤੀ ਕਰਦੇ ਕਿ ਵੱਧ ਤੋਂ ਵੱਧ ਜਿਹੜਾ ਹੈ ਉਹ ਇੱਥੇ ਪਹੁੰਚੋ। ਜਿਹੜਾ ਕਿ ਇੰਟਰਨੈਸ਼ਨਲ ਪੰਥਕ ਦਲ ਉਹ ਇੱਥੇ ਮੌਜੂਦ ਨੇ, ਇਹਨਾਂ ਨਾਲ ਸੰਪਰਕ ਕਰ ਲਓ ਔਰ ਜੋ ਵੀ ਇੱਥੇ ਲੋੜ ਹੈ ਉਹ ਪੂਰੀ ਕਰੋ। ਧੰਨਵਾਦ ਜੀ।